ਸਤਿ ਸ੍ਰੀ ਅਕਾਲ। ਦੇਸ਼ ਵਿਦੇਸ਼ ਵਿੱਚ ਵੇਖ ਰਹੇ ਸਮੂਹ ਪੰਜਾਬੀ ਭੈਣਾਂ ਤੇ ਭਰਾਵਾਂ ਨੂੰ ਮੇਰੇ ਚੈਨਲ ਤੇ ਹਾਰਦਿਕ ਸਵਾਗਤ ਆ। ਦੋਸਤੋ, ਅੱਜ ਅਸੀਂ ਜਿਹੜੇ ਵਿਸ਼ੇ ਤੇ ਗੱਲ ਕਰਾਂਗੇ ਉਹ ਪ੍ਰੈਜ਼ੀਡੈਂਟ ਟਰੰਪ ਦੀ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜੀ ਪਾਲਿਸੀ ਆ ਉਹਦੇ ਉੱਤੇ, ਅਤੇ ਜਿਹੜੇ ਪ੍ਰੈਜ਼ੀਡੈਂਟ ਟਰੰਪ ਦੀ ਕੈਬਨਿਟ ਦੇ ਮੇਨ ਮੈਂਬਰ ਨੇ, ਜਿਹੜੇ ਉਹਨੇ ਆਪਣੇ ਵਫਾਦਾਰ ਚੁਣੇ ਨੇ, ਉਹ ਕਿਹੜੇ-ਕਿਹੜੇ ਨੇ ਤੇ ਉਹਨਾਂ ਦਾ ਕੀ ਪ੍ਰਭਾਵ ਰਹੇਗਾ ਟਰੰਪ ਦੀ ਕੈਬਨਿਟ ਤੇ। ਤੇ ਅਖੀਰ ਵਿੱਚ ਅਸੀਂ ਗੱਲ ਕਰਾਂਗੇ ਸੈਂਚੁਰੀ ਸਿਟੀਜ਼, ਜੋ ਕਿ ਅਨਡਾਕੂਮੈਂਟਡ ਇਮੀਗ੍ਰੈਂਟਸ ਨੇ, ਉਹਨਾਂ ਦਾ ਇਸ ਵੇਲੇ ਸੇਫ ਘਰ ਬਣੀਆਂ ਹੋਈਆਂ ਨੇ। ਸੋ ਆਓ ਵੀਡੀਓ ਦੇ ਸ਼ੁਰੂ ਵਿੱਚ ਆਪਾਂ ਗੱਲ ਕਰਦੇ ਹਾਂ, ਪ੍ਰੈਜ਼ੀਡੈਂਟ ਟਰੰਪ ਨੇ ਆਪਣੀ ਟੀਮ ਵਿੱਚ ਕਿਹੜੇ-ਕਿਹੜੇ ਮੈਂਬਰ ਚੁਣੇ ਨੇ ਜਿਹੜੇ ਕਿ ਇਮੀਗ੍ਰੇਸ਼ਨ ਦੇ ਉੱਤੇ ਬਹੁਤ ਹੀ ਸਖਤ ਸਟੈਂਡ ਰੱਖਦੇ ਨੇ। ਇੱਕ ਰਾਬਰਟ ਐਫ ਕੈਨੇਡੀ, ਜਿਹੜੇ ਕਿ ਪਹਿਲੇ ਯੂ ਐਸ ਪ੍ਰੈਜ਼ੀਡੈਂਟ ਦੇ ਬੇਟੇ ਨੇ, ਇਹਨਾਂ ਨੂੰ ਚੁਣਿਆ ਵਾ ਹੈਲਥ ਐਂਡ ਹਿਊਮਨ ਸਰਵਿਸਿਜ਼ ਵਿੱਚ। ਸੋਚ ਵੇਖਣ ਵਾਲੀ ਗੱਲ ਇਹ ਹੈ ਕਿ ਰਾਬਰਟ ਐਫ ਕੈਨੇਡੀ ਦਾ ਵੈਕਸੀਨ ਦੇ ਉੱਤੇ ਬਹੁਤ ਹੀ ਸਖਤ ਸਟੈਂਡ ਸੀ। ਇਹ ਐਂਟੀ ਵੈਕਸੀਨ ਪੱਖੀ ਸੀ ਤੇ ਇਹ ਫਾਰਮਾ ਤੇ ਫੂਡ ਸੈਕਟਰ ਦੇ ਖਿਲਾਫ ਕਾਫੀ ਸਖਤ ਰੁਖ ਰੱਖਦੇ ਨੇ। ਸੋ ਇਹਨਾਂ ਨੂੰ ਹੈਲਥ ਐਂਡ ਹਿਊਮਨ ਸਰਵਿਸਿਜ਼ ਦਾ ਉਹਨਾਂ ਨੇ ਡਿਪਾਰਟਮੈਂਟ ਦਿੱਤਾ। ਇਸ ਤੋਂ ਬਾਅਦ ਉਹਨਾਂ ਨੇ ਜਿਹੜੇ ਮੈਂਬਰ ਆਪਣਾ ਚੁਣਿਆ ਹੋਇਆ ਹੈਗੀ ਆ ਗਵਰਨਰ ਕ੍ਰਿਸਟੀ ਨੋਏਮ, ਜਿਹੜੀ ਕਿ ਇਮੀਗ੍ਰੇਸ਼ਨ ਦੇ ਉੱਤੇ ਬਹੁਤ ਹੀ ਸਖਤ ਸਟੈਂਡ ਰੱਖਦੀ ਆ ਤੇ ਇਹਨੇ ਬਹੁਤ ਜ਼ਿਆਦਾ ਬਿਆਨ ਦਿੱਤੇ ਆ ਵੀ ਜਿਹੜੇ ਅਨਡਾਕੂਮੈਂਟਡ ਇਮੀਗ੍ਰੈਂਟਸ ਆ ਉਹਨਾਂ ਨੂੰ ਇੱਥੋਂ ਫੜ ਕੇ ਅਰੈਸਟ ਕਰਕੇ ਡਿਪੋਰਟ ਕਰਨਾ ਚਾਹੀਦਾ ਵਾ। ਸੋ ਇਹ ਵਾਲੇ ਜਿਹੜੇ ਮੈਂਬਰ ਨੇ ਗਵਰਨਰ ਕ੍ਰਿਸਟੀ ਨੋਏਮ, ਇਹ ਵੀ ਟਰੰਪ ਦੇ ਬਹੁਤ ਹੀ ਜ਼ਿਆਦਾ ਵਫਾਦਾਰਾਂ ਚੋਂ ਇੱਕ ਨੇ। ਤੁਲਸੀ ਗਬਾਰਡ, ਜਿਹੜੀ ਕਿ ਪਹਿਲਾਂ ਡੈਮੋਕ੍ਰੈਟ ਰਹਿ ਚੁੱਕੀ ਹੈ, ਉਹ ਇਸ ਵੇਲੇ ਟਰੰਪ ਦੇ ਪੱਖੀ ਆ। ਸੋ ਇਹ ਜਿਹੜੀ ਆ ਇਹ ਯੂ ਐਸ ਇੰਟੈਲੀਜੈਂਸ ਦੇ ਉੱਤੇ ਹੀ ਸ਼ੱਕ ਕਰ ਚੁੱਕੀ ਆ ਤੇ ਇਹ ਰਸ਼ੀਆ ਦੇ ਸਟੈਂਡ ਦੇ ਨਾਲ ਕਾਫੀ ਇਹਦਾ ਸਟੈਂਡ ਮਿਲਦਾ ਆ ਕਿ ਨਾਟੋ ਜਿਹੜਾ ਆ ਰਿਸਪੌਂਸੀਬਲ ਆ ਰਸ਼ੀਆ ਦਾ ਯੂਕਰੇਨ ਤੇ ਜਿਹੜਾ ਇਸ ਵੇਲੇ ਹਮਲਾ ਚੱਲ ਰਿਹਾ। ਦੋਸਤੋ, ਸੈਨੇਟਰ ਮਾਰਕੋ ਰੂਬੀਓ ਨੂੰ ਪ੍ਰੈਜ਼ੀਡੈਂਟ ਟਰੰਪ ਨੇ ਸੈਕਟਰੀ ਆਫ ਸਟੇਟ ਬਣਾਇਆ ਵਾ। ਇਹ ਜਿਹੜੇ ਮੈਂਬਰ ਨੇ ਇਹ ਪਹਿਲਾਂ ਟਰੰਪ ਦੇ ਵਿਰੋਧੀ ਸੀ, ਪਰ ਹੁਣ ਇਸ ਸਮੇਂ ਟਰੰਪ ਦੇ ਨਾਲ ਹਾਂ 'ਚ ਹਾਂ ਮਿਲਾ ਕੇ ਚੱਲ ਰਹੇ ਨੇ ਤੇ ਉਹਨਾਂ ਦੇ ਵਫਾਦਾਰਾਂ ਵਿੱਚੋਂ ਇੱਕ ਨੇ। ਬਾਅਦ ਸੀ ਆਈ ਏ ਦਾ ਮਹਿਕਮਾ ਉਹਨਾਂ ਨੇ ਸੌਂਪਿਆ ਆ ਜੌਨ ਰੈਟਕਲਿਫ, ਟੈਕਸਾਸ ਤੋਂ ਰਿਪਬਲਿਕਨ ਨੇ। ਇਹ ਟਰੰਪ ਦੇ ਬਹੁਤ ਹੀ ਨਜ਼ਦੀਕੀ ਅਤੇ ਵਫਾਦਾਰਾਂ ਵਿੱਚੋਂ ਇੱਕ ਨੇ। ਇਹ ਵੀ ਇਮੀਗ੍ਰੇਸ਼ਨ ਉੱਤੇ ਬਹੁਤ ਸਖਤ ਰੁਖ ਰੱਖਦੇ ਨੇ ਅਤੇ ਇਹ ਵੀ ਚਾਹੁੰਦੇ ਨੇ ਕਿ ਅਨਡਾਕੂਮੈਂਟਡ ਇਮੀਗ੍ਰੈਂਟਸ ਨੂੰ ਕੋਈ ਵੀ ਨਰਮੀ ਨਾ ਵਰਤੀ ਜਾਵੇ ਤੇ ਉਹਨਾਂ ਨੂੰ ਜਿਹੜੇ ਜਿਹੜੇ ਵੀ ਇਲਾਕੇ ਆ ਉੱਥੋਂ ਜਾ ਕੇ ਅਰੈਸਟ ਕਰਕੇ ਡਿਪੋਰਟ ਕੀਤੀ ਜਾਵੇ। ਤੋਂ ਇਸ ਤੋਂ ਇਲਾਵਾ ਪ੍ਰੈਜ਼ੀਡੈਂਟ ਟਰੰਪ ਨੇ ਅਟਾਰਨੀ ਜਨਰਲ ਬਣਾਏ ਨੇ ਰਿਪਰੈਜ਼ੈਂਟੇਟਿਵ ਮੈਟ ਗੈਟਸ ਨੂੰ, ਜਿਨ੍ਹਾਂ ਦੇ ਉੱਤੇ ਪਹਿਲਾਂ ਕੁਛ ਦੋਸ਼ ਸੈਕਸ਼ੂਅਲ ਮਿਸਕੰਡਕਟ ਤੇ ਡਰੱਗ ਦੇ ਚਾਰਜਿਸ ਵੀ ਚੱਲ ਚੁੱਕੇ ਨੇ। ਸੋ ਇਹ ਸਨ ਟਰੰਪ ਦੇ ਟੀਮ ਮੈਂਬਰ ਵਫਾਦਾਰ ਸਾਰੇ, ਜਿਹੜੇ ਕਿ ਉਹਨਾਂ ਨੇ ਚੁਣੇ ਨੇ ਤੇ ਉਹ ਸਭ ਉਹਨਾਂ ਦੀ ਹਾਂ 'ਚ ਹਾਂ ਮਿਲਾਉਂਦੇ ਨੇ ਤੇ ਸੋ ਇੱਕੋ ਪਾਲਿਸੀ ਦੇ ਉੱਤੇ ਕੰਮ ਕਰਦੇ ਨੇ। ਇਹ ਆ ਕਿ ਪ੍ਰੈਜ਼ੀਡੈਂਟ ਟਰੰਪ ਦੇ ਪਹਿਲੇ ਸਾਲ ਦੇ ਵਿੱਚ ਉਹਨਾਂ ਦੇ ਕੀ ਪਲਾਨ ਨੇ, ਕਿਹੜੇ ਕਿਹੜੇ ਲੋਕਾਂ ਨੂੰ ਉਹ ਡਿਪੋਰਟ ਕਰਨਗੇ ਜਾਂ ਕਿਹੜੇ ਕਿਹੜੇ ਖਤਰੇ ਵਿੱਚ ਨੇ। ਸਭ ਤੋਂ ਪਹਿਲਾਂ ਉਹ ਉਹਨਾਂ ਅਨਡਾਕੂਮੈਂਟਡ ਲੋਕਾਂ ਨੂੰ ਡਿਪੋਰਟ ਕਰਨਗੇ ਜਿਨ੍ਹਾਂ ਦੇ ਉੱਤੇ ਕੋਈ ਵੀ ਕ੍ਰਿਮੀਨਲ ਕੇਸ ਚੱਲਦਾ ਪਿਆ ਜਾਂ ਉਹ ਸਜ਼ਾ ਯਾਫਤਾ ਨੇ, ਤੇ ਇਹਨਾਂ ਦੇ ਵਿੱਚੋਂ ਵੀ ਉਹ ਮੁੱਖ ਪ੍ਰੈਫਰੈਂਸ ਚਾਈਨਾ ਦੇ ਲੋਕਾਂ ਨੂੰ ਦੇਣਗੇ, ਕਿਉਂਕਿ ਚਾਈਨਾ ਨਾਲ ਅਮਰੀਕਾ ਦੇ ਮਿਲਟਰੀ ਜਿਹੜੇ ਰਿਲੇਸ਼ਨਸ ਨੇ ਉਹ ਕੁਛ ਚੰਗੇ ਨਹੀਂ ਗੇ। ਸੋ ਪ੍ਰੈਜ਼ੀਡੈਂਟ ਟਰੰਪ ਦੀ ਜਿਹੜੀ ਪਹਿਲੀ ਲਿਸਟ ਆ, ਉਹਦੇ ਵਿੱਚੋਂ ਚਾਈਨੀਜ਼ ਅਨਡਾਕੂਮੈਂਟਡ ਇਮੀਗ੍ਰੈਂਟਸ, ਖਾਸ ਕਰ ਜਿਨ੍ਹਾਂ ਦੇ ਉੱਤੇ ਕੋਈ ਵੀ ਚਾਰਜਿਸ ਚੱਲਦੇ ਪਏ ਨੇ ਤੇ ਉਹ ਸਜ਼ਾ ਯਾਫਤਾ ਨੇ ਜਾਂ ਉਹਨਾਂ ਦੇ ਉੱਤੇ ਕੋਈ ਡੈਪੋਟੇਸ਼ਨ ਦੇ ਆਰਡਰ ਲੱਗੇ ਨੇ ਤੇ ਉਹ ਅਜੇ ਤੱਕ ਉਹਨਾਂ ਨੇ ਦੇਸ਼ ਨਹੀਂ ਛੱਡਿਆ। ਉਸ ਤੋਂ ਬਾਅਦ ਅਗਲਾ ਨੰਬਰ ਆਊਗਾ ਏਸ਼ੀਅਨ ਇਮੀਗ੍ਰੈਂਟਸ ਦਾ, ਜਿਨ੍ਹਾਂ ਵਿੱਚ ਇੰਡੀਅਨਸ ਜਾਂ ਪਾਕਿਸਤਾਨੀ, ਬੰਗਲਾਦੇਸ਼ੀ, ਜਿਹੜੇ ਵੀ ਇਹ ਕੁਝ ਮੁਲਕ ਨੇ ਸਾਰੇ ਇਹ ਖਤਰੇ ਦੇ ਵਿੱਚ ਆਉਣਗੇ। ਇਹਨਾਂ ਸਾਰੇ ਡੈਪੋਟੇਸ਼ਨ ਦੇ ਕੰਮਾਂ ਵਿੱਚ ਜਿਹੜੀ ਸਭ ਤੋਂ ਵੱਡੀ ਮੁਸ਼ਕਲ ਟਰੰਪ ਸਰਕਾਰ ਨੂੰ ਪੇਸ਼ ਆਵੇਗੀ, ਉਹ ਹੋਵੇਗੀ ਲੌਜਿਸਟਿਕ ਨਾਲ ਸੰਬੰਧਿਤ। ਇੰਨੀ ਭਾਰੀ ਮਾਤਰਾ ਵਿੱਚ ਜਿਹੜੇ ਅਨਡਾਕੂਮੈਂਟਡ ਲੋਕ ਅਮਰੀਕਾ ਵਿੱਚ ਰਹਿ ਰਹੇ ਨੇ, ਉਹਨਾਂ ਨੂੰ ਇੱਥੋਂ ਡਿਪੋਰਟ ਕਰਨਾ ਕੋਈ ਸੌਖਾ ਕੰਮ ਨਹੀਂ ਹੋਏਗਾ ਪ੍ਰੈਜ਼ੀਡੈਂਟ ਟਰੰਪ ਲਈ, ਕਿਉਂਕਿ ਉਹਨਾਂ ਨੂੰ ਬਹੁਤ ਜ਼ਿਆਦਾ ਬੱਸਾਂ, ਜਹਾਜ਼, ਆਫਿਸਰਾਂ ਦੀ ਲੋੜ ਪਊਗੀ ਇਸ ਸਾਰੇ ਕੰਮ ਨੂੰ ਅੰਜਾਮ ਦੇਣ ਦੇ ਲਈ, ਤੇ ਕਈ ਜਿਹੜੇ ਡਿਪਾਰਟਮੈਂਟਸ ਨੇ ਉਹਨਾਂ ਨੂੰ ਇੱਕ ਦੂਜੇ ਦੀ ਸਹਾਇਤਾ ਨਾਲ ਚੱਲਣਾ ਪਊਗਾ, ਕਿਉਂਕਿ ਉਹਨਾਂ ਨੂੰ ਪਹਿਲਾਂ ਰੇਡ ਕਰਨਗੇ, ਰੇਡ ਜਾ ਕੇ ਉਹਨਾਂ ਨੂੰ ਸਾਰਾ ਡਾਟਾ ਹੋਊਗਾ ਵੀ ਇੱਥੇ ਲੋਕ ਰਹਿੰਦੇ ਪਏ ਨੇ, ਇਸ ਜਗ੍ਹਾ 'ਤੇ ਕੰਮ ਕਰਦੇ ਪਏ ਨੇ। ਉੱਥੇ ਕੰਮ ਵਾਲੀ ਜਗ੍ਹਾ 'ਤੇ ਜਾਂ ਉਹਨਾਂ ਦੇ ਰਿਹਾਇਸ਼ੀ ਜਗ੍ਹਾ 'ਤੇ ਜਾ ਕੇ ਉਹਨਾਂ ਨੂੰ ਫੜ ਕੇ ਡਿਪੋਰਟ ਕਰਕੇ ਤੇ ਫਿਰ ਉਹਨਾਂ ਨੂੰ ਆਪੋ ਆਪਣੇ ਮੁਲਕ ਭੇਜਿਆ ਜਾਊਗਾ ਵਾਪਸ। ਇਹਦੇ ਵਿੱਚ ਕਈ ਬੈਰੀਅਰ ਆਉਣਗੇ, ਜਿੱਦਾਂ ਲੈਂਗੁਏਜ ਬੈਰੀਅਰ, ਕੁਝ ਕਾਨੂੰਨੀ ਅੜਚਨਾਂ ਹੋਣਗੀਆਂ, ਸਟੇਟ ਵੀ ਹੋ ਸਕਦਾ ਉਹਨਾਂ ਦੇ ਨਾਲ ਪਹਿਲਾਂ ਸਹਿਯੋਗ ਨਾ ਕਰੇ। ਤੇ ਇਸ ਤੋਂ ਇਲਾਵਾ ਜਿਹੜੀਆਂ ਸੈਂਚੁਰੀ ਸਿਟੀਜ਼ ਮੈਂ ਦੱਸੀਆਂ ਸੀ, ਇਹ ਕਈ ਸਟੇਟਾਂ ਵਿੱਚ ਸੈਂਚੁਰੀ ਸਿਟੀਜ਼ ਬਣੀਆਂ ਨੇ ਜਿਹੜੀਆਂ ਕਿ ਸਰਕਾਰਾਂ ਦੇ ਹੁਕਮਾਂ ਨੂੰ ਨਹੀਂ ਮੰਨਦੀਆਂ। ਉੱਥੇ ਜਿਹੜੇ ਲੋਕ ਰਹਿ ਰਹੇ ਨੇ ਉਹ ਬੇਖੌਫ ਰਹਿੰਦੇ ਨੇ ਡੈਪੋਟੇਸ਼ਨ ਦੇ ਡਰ ਤੋਂ ਬਿਨਾਂ, ਕਿਉਂਕਿ ਉਹਨਾਂ ਸਿਟੀਜ਼ ਦੇ ਵਿੱਚ ਪੁਲਿਸ ਦਾ ਵੀ ਆਉਣਾ ਜਾਣਾ ਮਨ੍ਹਾ ਆ। ਸੋ ਉਹ ਇੱਕ ਸੇਫ ਹੈਵਨ ਬਣੀਆਂ ਹੋਈਆਂ ਸੀ ਇਹਨਾਂ ਗੈਰ ਕਾਨੂੰਨੀ ਲੋਕਾਂ ਲਈ। ਪਰ ਹੁਣ ਪ੍ਰੈਜ਼ੀਡੈਂਟ ਟਰੰਪ ਦੀ ਜਿਹੜੀ ਸਰਕਾਰ ਆ, ਉਹ ਇਸ ਪਲਾਨ 'ਤੇ ਕੰਮ ਕਰ ਰਹੀ ਆ ਕਿ ਇਸ ਤੋੜ ਨੂੰ ਕਿੱਦਾਂ ਤੋੜਿਆ ਜਾਵੇ, ਤੇ ਜਿਹੜੀਆਂ ਸੈਂਚੁਰੀ ਸਿਟੀਜ਼ ਆ, ਇਹ ਗੜ੍ਹ ਬਣੀਆਂ ਹੋਈਆਂ ਨੇ ਗੈਰ ਕਾਨੂੰਨੀ ਲੋਕਾਂ ਦੀਆਂ, ਇਹਨਾਂ ਨੂੰ ਇੱਥੋਂ ਕਿੱਦਾਂ ਅਰੈਸਟ ਕਰਕੇ ਤੇ ਕੱਢਿਆ ਜਾਵੇ। ਸੋ ਬਹੁਤ ਸਾਰੇ ਲੋਕਾਂ ਦੇ ਮਨ ਵਿੱਚ ਅਜੇ ਵੀ ਇਹ ਵਹਿਮ ਆ ਕਿ ਉਹ ਇਹ ਸੋਚਦੇ ਨੇ ਕਿ ਪ੍ਰੈਜ਼ੀਡੈਂਟ ਟਰੰਪ ਸਿਰਫ ਉਹਨਾਂ ਲੋਕਾਂ ਨੂੰ ਹੀ ਇੱਥੋਂ ਡਿਪੋਰਟ ਕਰਨਗੇ ਜਿਹੜੇ ਕਿ ਗੈਰ ਕਾਨੂੰਨੀ ਹਨ ਤੇ ਇਸ ਦੇ ਨਾਲ ਨਾਲ ਉਹਨਾਂ 'ਤੇ ਕੋਈ ਕ੍ਰਿਮੀਨਲ ਕੇਸ ਚੱਲਦਾ ਪਿਆ ਵਾ ਜਾਂ ਜੇਲ੍ਹਾਂ ਵਿੱਚ ਨੇ। ਇਹ ਇੱਕ ਬਹੁਤ ਵੱਡੀ ਮਿਸਟੇਕ ਆ, ਕਿਉਂਕਿ ਜੋ ਪ੍ਰੈਜ਼ੀਡੈਂਟ ਟਰੰਪ ਦੇ ਪਲਾਨ ਨੇ ਉਹ ਸਟੈਪ ਬਾਏ ਸਟੈਪ ਚੱਲਣਗੇ।
ਪਹਿਲੇ ਸਾਲ ਦੇ ਵਿੱਚ ਉਹ ਜਿੰਨੇ ਵੀ ਇਹ ਕ੍ਰਿਮੀਨਲ ਕੇਸ ਦੇ ਲੋਕ ਨੇ, ਉਹਨਾਂ ਨੂੰ ਕੱਢਣਗੇ। ਉਸ ਤੋਂ ਬਾਅਦ ਉਹ ਦੂਜੇ ਜਿਹੜੇ ਲੋਕ ਨੇ, ਜਿਹੜੇ ਵੱਖੋ ਵੱਖਰੇ ਮੁਲਕਾਂ ਤੋਂ ਬਾਰਡਰ ਟੱਪ ਕੇ ਗੈਰ ਕਾਨੂੰਨੀ ਤਰੀਕੇ ਨਾਲ ਆਏ ਨੇ, ਉਹਨਾਂ ਦੇ ਉੱਤੇ ਵੀ ਸ਼ਿਕੰਜਾ ਕੱਸਣਗੇ, ਕਿਉਂਕਿ ਇਹਨਾਂ ਦੀ ਟੀਮ ਦੇ ਮੈਂਬਰ ਤੇ ਇਹ ਸਭ ਰਲ ਕੇ ਪਹਿਲਾਂ ਹੀ ਕਹਿ ਚੁੱਕੇ ਨੇ ਕਿ ਅਮਰੀਕਾ ਦਾ ਬਾਰਡਰ ਪਾਰ ਕਰਨਾ ਆਪਣੇ ਆਪ ਵਿੱਚ ਇੱਕ ਕ੍ਰਿਮੀਨਲ ਐਕਟੀਵਿਟੀ ਆ, ਤੇ ਉਹ ਜਿਹੜੇ ਲੋਕ ਇੱਕ ਬਾਰਡਰ ਪਾਰ ਕਰਕੇ ਆਏ ਨੇ, ਉਹ ਇੱਕ ਕ੍ਰਾਈਮ ਨੂੰ ਅੰਜਾਮ ਦੇ ਚੁੱਕੇ ਨੇ, ਤੇ ਸੋ ਉਹਨਾਂ ਨੂੰ ਸਜ਼ਾ ਜਿਹੜੀ ਆ ਉਹ ਡੈਪੋਟੇਸ਼ਨ ਦੇ ਰੂਪ ਵਿੱਚ ਮਿਲੇਗੀ। ਅਜੇ ਕੁਛ ਹੀ ਸਮੇਂ ਪਹਿਲਾਂ ਪ੍ਰੈਜ਼ੀਡੈਂਟ ਟਰੰਪ ਦੀ ਸਰਕਾਰ ਬਣੀ ਵੀ ਨਹੀਂ ਸੀ ਕਿ ਕਿੰਨੇ ਹੀ ਇੰਡੀਅਨਾਂ ਨੂੰ ਜਹਾਜ਼ ਭਰ ਭਰ ਕੇ ਡਿਪੋਰਟ ਕੀਤਾ। ਸੋ ਇਹ ਜਿਹੜਾ ਉਹਨਾਂ ਦੇ ਮਨ ਵਿੱਚ ਇਸ ਵੇਲੇ ਚੱਲਦਾ ਪਿਆ ਵਾ ਕਿ ਉਹ ਡੈਪੋਟੇਸ਼ਨ ਤੋਂ ਬਚ ਜਾਣਗੇ, ਉਹ ਬਿਲਕੁਲ ਗਲਤ ਆ, ਕਿਉਂਕਿ ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਵਾ ਕਿ ਉਹ ਖਰਚੇ ਨੂੰ ਤੇ ਪੈਸੇ ਨੂੰ ਇੱਕ ਰੁਕਾਵਟ ਨਹੀਂ ਬਣਨ ਦੇਣਗੇ ਇਸ ਕੰਮ ਦੇ ਲਈ, ਚਾਹੇ ਉਹਨਾਂ ਨੂੰ ਕੁਝ ਵੀ ਕਰਨਾ ਪਵੇ, ਜਿੰਨੇ ਵੀ ਪੈਸੇ ਲੱਗਣਗੇ ਲੌਜਿਸਟਿਕ ਤੇ, ਬੱਸਾਂ ਤੇ, ਜਹਾਜ਼ਾਂ ਤੇ, ਟਿਕਟਾਂ ਤੇ, ਜੇਲ੍ਹਾਂ ਤੇ, ਇਹਨਾਂ ਨੂੰ ਆਰਜੀ ਜੇਲ੍ਹਾਂ ਵੀ ਬਣਾਉਣੀਆਂ ਪੈਣਗੀਆਂ ਇਹਨਾਂ ਲੋਕਾਂ ਲਈ। ਉਹ ਸਾਰਾ ਹੀ ਉਹ ਪਲਾਨ ਇਸ ਵੇਲੇ ਅਮਲ ਕਰਦੇ ਪਏ ਨੇ ਤੇ ਫਾਈਨਲ ਸ਼ੋਆਂ ਜਿਹੜੀਆਂ ਦੇ ਰਹੇ ਨੇ ਇਸ ਪਲਾਨ ਨੂੰ। ਸੋ ਇਸ ਵਹਿਮ ਵਿੱਚ ਬਿਲਕੁਲ ਨਹੀਂ ਰਹਿਣਾ ਚਾਹੀਦਾ ਕਿ ਸਿਰਫ ਉਹ ਲੋਕ ਹੀ ਡਿਪੋਰਟ ਹੋਣਗੇ ਜਿਨ੍ਹਾਂ ਤੇ ਕੋਈ ਕੇਸ ਚੱਲਦਾ ਪਿਆ ਵਾ ਇਸ ਸਮੇਂ। ਉਹ ਲੋਕ ਜਿਹੜੇ ਰਿਫਿਊਜੀ ਜਾਂ ਅਸਾਈਲਮ ਦੇ ਤੌਰ ਤੇ ਆਏ ਆ ਜਾਂ ਉਹਨਾਂ ਦਾ ਐਪਲੀਕੇਸ਼ਨ ਤੇ ਫੈਸਲਾ ਅਜੇ ਤੱਕ ਨਹੀਂ ਹੋਇਆ ਜਾਂ ਹੋ ਚੁੱਕਾ ਵਾ, ਅਜੇ ਕੁਛ ਨਹੀਂ ਆਪਾਂ ਕਹਿ ਸਕਦੇ ਕਿ ਪ੍ਰੈਜ਼ੀਡੈਂਟ ਟਰੰਪ ਕਿਹੜੇ ਕਿਹੜੇ ਪਲਾਨਸ ਤੇ ਕੰਮ ਕਰ ਰਹੇ ਨੇ, ਉਹ ਦੋਹਰੇ ਫਸ ਜਾਣਗੇ, ਕਿਉਂਕਿ ਉਹ ਜੇ ਇੰਡੀਆ ਵਾਪਸ ਜਾਂਦੇ ਨੇ, ਉਹਨਾਂ ਨੇ ਰਿਫਿਊਜੀ ਅਸਾਈਲਮ ਇਸੇ ਕਹਿਣੇ ਤੇ ਲਿਆ ਆ ਕਿ ਉਹਨਾਂ ਨੂੰ ਜਾਨ ਨੂੰ ਖਤਰਾ ਆ ਇੰਡੀਆ ਦੇ ਵਿੱਚ, ਤਾਂ ਉਹ ਵਾਪਸ ਇੰਡੀਆ ਜਾ ਨਹੀਂ ਸਕਦੇ। ਜੇ ਉਹ ਜਾਣਗੇ ਤਾਂ ਉੱਥੇ ਉਹਨਾਂ ਦੀ ਅਰੈਸਟ ਹੋ ਜਾਊਗੀ। ਸੋ ਜਿਹੜੇ ਲੋਕ ਡੋਂਕੀ ਲਾ ਕੇ ਆਏ ਸੀ, ਉਹ ਵਿਚਾਰੇ ਦੋਵੇਂ ਪਾਸਿਓਂ ਫਸ ਜਾਣਗੇ। ਪਹਿਲਾਂ ਤਾਂ ਉਹਨਾਂ ਨੇ ਕਿੰਨੇ ਕਿੰਨੇ ਚਾਲੀ ਚਾਲੀ ਪੰਜਾਹ ਪੰਜਾਹ ਲੱਖ ਲਾ ਕੇ, ਆਪਣੇ ਮਾਂ ਪਿਓ ਨੂੰ ਤੰਗ ਕਰਕੇ, ਕਿਤੋਂ ਕਰਜ਼ਾ ਚੁੱਕ ਕੇ, ਬਾਰਡਰ ਟੱਪ ਕੇ ਆਪਣੀ ਜਾਨ ਜੋਖਮ 'ਚ ਪਾਈ ਤੇ ਪੈਸਾ ਜੋਖਮ 'ਚ ਪਾਇਆ। ਉਹ ਇਸ ਵੇਲੇ ਬਹੁਤ ਹੀ ਬੁਰੀ ਤਰੀਕੇ ਨਾਲ ਫਸੇ ਹੋਏ ਨੇ ਤੇ ਉਹਨਾਂ 'ਚ ਹਾਹਾਕਾਰ ਮਚੀ ਹੋਈ ਆ। ਇਸ ਤੋਂ ਇਹ ਇੱਕ ਇੱਕ ਇਹ ਵੀ ਸਬਕ ਮਿਲਦਾ ਆ ਕਿ ਗਲਤ ਕੰਮ ਦਾ ਨਤੀਜਾ ਹਮੇਸ਼ਾ ਗਲਤ ਹੀ ਹੁੰਦਾ ਆ। ਤੁਸੀਂ ਆਪਣੇ ਮੁਲਕ ਵਿੱਚ ਰਹਿ ਕੇ ਕੁਛ ਕੰਮ ਕਰ ਸਕਦੇ ਸੀ, ਪੜ੍ਹ ਸਕਦੇ ਸੀ, ਇੰਨੇ ਪੈਸੇ ਨਾਲ ਤੁਸੀਂ ਕੋਈ ਬਿਜ਼ਨਸ ਖੋਲ੍ਹ ਸਕਦੇ ਸੀ। ਵਿਦੇਸ਼ਾਂ ਦੇ ਜਿਹੜੇ ਨਜ਼ਾਰੇ ਆ, ਉਹ ਸਿਰਫ ਸੁਣਨ ਨੂੰ ਤੇ ਫੋਟੋਆਂ ਵਿੱਚ ਹੀ ਚੰਗੇ ਲੱਗਦੇ ਨੇ, ਅਸਲੀਅਤ ਇਸ ਤੋਂ ਕੋਹਾਂ ਦੂਰ ਆ। ਸੋ ਦੋਸਤੋ, ਇਹ ਸੀ ਅੱਜ ਦੀ ਵੀਡੀਓ। ਚੈਨਲ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ ਤਾਂ ਜੋ ਅਜਿਹੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕਣ। ਧੰਨਵਾਦ।